ਉਸੇ ਸ਼੍ਰੋਮਣੀ akali dal ਦੀ ਪੁਨਰ ਸੁਰਜੀਤੀ ਆ।
ਲੰਗਰ।
ਸੋ ਇਹ ਤਾਂ ਅਕਾਲ ਤਖਤ ਸਾਹਿਬ ਨੇ ਡਿਊਟੀ ਸੇਵਾ ਲੱਗੀ ਆ ਭਰਤੀ ਦੀ, ਅਸੀਂ ਉਹ ਸੇਵਾ ਨਿਭਾ ਰਹੇ ਹਾਂ।
ਜੀ ਜੀ ਕਿਸ ਤਰੀਕੇ ਦਾ ਲੱਗਦਾ ਹੈ ਕਿ ਪੰਥ ਇਸ ਵੇਲੇ ਕਿੱਥੇ ਖੜਾ ਹੈ?
ਹਾਂ
ਸਾਰੇ ਕਹਿ ਰਹੇ ਪੰਥ ਨੂੰ ਖਤਰਾ, ਪੰਥ ਨੂੰ ਖਤਰਾ, ਤੁਸੀਂ ਕੀ ਸਮਝਦੇ ਹੋ?
ਪੰਥ ਨੂੰ ਕੋਈ ਖਤਰਾ ਨਹੀਂ ਜੀ, ਇੱਕ ਪਰਿਵਾਰ ਨੂੰ ਖਤਰਾ ਹੋ ਸਕਦਾ।
ਨਹੀਂ, ਦੇਖੋ, ਪੰਥ ਨੂੰ ਨਾ ਕਦੇ ਖਤਰਾ ਸੀ, ਨਾ ਹੈ, ਨਾ ਕਦੇ ਹੋਊਗਾ। ਪੰਥ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਹੁੰਦਾ। ਪ੍ਰੋਬਲਮ ਆ ਜਾਂਦੀ ਲੀਡਰਸ਼ਿਪ ਨੂੰ, ਲੀਡਰਸ਼ਿਪ ਦੀਆਂ ਗਲਤੀਆਂ ਕਰਕੇ ਨਾਰਾਜ਼ ਹੋ ਜਾਂਦੇ ਆ ਲੋਕ, ਲੇਕਿਨ ਪੰਥ ਤਾਂ ਦੇਖਿਆ ਹੀ ਆ, ਜਦੋਂ ਹੁਣ ਵੀ ਚੋਣਾਂ ਹੋ ਕੇ ਹਟੀਆਂ ਪਾਰਲੀਮੈਂਟ ਦੇ ਵਿੱਚ ਵੀ ਪੰਥ ਨੇ ਜਲਵਾ ਦਿਖਾਇਆ ਆਪਦਾ। ਪੰਥ ਤਾਂ ਤਿਆਰ ਬੈਠਾ, ਲੇਕਿਨ ਉਹ ਲੱਗੇ ਕਿ ਜਿਹੜੀ ਲੀਡਰਸ਼ਿਪ ਆ ਉਹ ਸਹੀ ਪ੍ਰਿੰਸੀਪਲਸ ਤੇ ਹੈ, ਸਹੀ ਸਿਧਾਂਤਾਂ ਤੇ ਹੈ, ਉਹ ਆਪਣੇ ਲਈ ਕੰਮ ਕਰ ਰਹੇ ਆ ਕਿ ਪੰਥ ਲਈ ਕਰ ਰਹੇ ਆ। ਜੇ ਅਸੀਂ ਪੰਥ ਨੂੰ ਸਮਰਪਿਤ ਹੋ ਕੇ ਲੀਡਰਸ਼ਿਪ ਕੰਮ ਕਰੂਗੀ ਤਾਂ ਪੰਥ ਤਾਂ ਤਿਆਰ ਹੀ ਬੈਠਾ ਵਾ, ਲੇਕਿਨ ਪੰਥ ਨਾਲ ਧੋਖੇ ਬਹੁਤ ਹੋ ਚੁੱਕੇ ਨੇ।
ਸੁਖਦੇਵ ਸੁਖਦੇਵ ਤੇਰਾ ਧੰਨਵਾਦ।
ਕਾਂਗਰਸ ਕਹਿ ਲਈਏ, ਬੀਜੇਪੀ ਕਹਿ ਲਈਏ, ਸ਼੍ਰੋਮਣੀ akali dal ਕਹਿ ਲਈਏ ਜਾਂ ਆਮ ਆਦਮੀ ਪਾਰਟੀ ਕਹਿ ਲਈਏ, ਸਾਰੀਆਂ ਕਹਿ ਰਹੀਆਂ ਨੇ ਕਿ ਪੰਜਾਬ ਨੂੰ ਬਚਾਉਣਾ, ਨਸ਼ੇ ਤੋਂ ਬਚਾਉਣਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪਰ ਪੰਜਾਬ ਉੱਥੇ ਦਾ ਉੱਥੇ ਹੀ ਖੜਾ ਹੈ। ਪੈਦਲ ਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ ਲੋਕਾਂ ਨੂੰ ਜਾਗਰੂਕ ਕਰਨ ਲਈ ਨਸ਼ੇ ਦੇ ਖਿਲਾਫ, ਪਰ ਨਸ਼ਾ ਪਿਛਲੇ ਕਈ ਸਾਲਾਂ ਤੋਂ ਉਵੇਂ ਦਾ ਉਵੇਂ ਚੱਲ ਰਿਹਾ। ਕੀ ਸਮਝਦੇ ਹੋ
ਦੇਖੋ, ਪੰਜਾਬ ਦੀ ਜਿਹੜੀ ਅਸਲੀ ਜਿਹੜੀ ਪਾਰਟੀ ਆ ਉਹ ਤਾਂ ਸ਼੍ਰੋਮਣੀ akali dal ਆ, ਜਿਹੜੀ ਇੱਥੋਂ ਦੀ ਖੇਤਰੀ ਪਾਰਟੀ ਆ, ਪੰਥਕ ਪਾਰਟੀ ਆ, ਜਿਹੜੀ ਸਹੀ ਢੰਗ ਨਾਲ ਪੰਜਾਬ ਦੀ ਅਗਵਾਈ ਕਰ ਸਕਦੀ ਆ, ਪੰਜਾਬ ਦੇ ਮਸਲਿਆਂ ਦਾ ਹੱਲ ਕਰ ਸਕਦੀ ਆ, ਉਹ ਸ਼੍ਰੋਮਣੀ akali dal ਹੀ ਕਰ ਸਕਦੀ ਆ।
ਜੀ?
ਸੋ ਇਸ ਲਈ ਇਹ ਪਾਰਟੀ ਆ ਜਿਹੜੀ, ਇਸ ਨੂੰ ਮਜ਼ਬੂਤ ਕਰਨਾ ਪੰਜਾਬ ਦੇ ਭਲੇ ਲਈ ਬੜੀ ਜ਼ਰੂਰੀ ਆ। ਬਾਕੀ ਦਾ ਵੀ ਰਾਜਨੀਤੀ ਕਰਨ ਆਉਂਦੇ ਆ ਸਾਰੇ, ਉਹ ਪੋਲਿਟਿਕਸ ਕਰਨ ਆਉਂਦੇ ਆ। ਸਾਡੀ ਲੀਡਰਸ਼ਿਪ ਆ ਜਿਹੜੀ ਆਉਣ ਵਾਲੇ ਸਮੇਂ 'ਚ ਵੀ ਆਉਣੀ ਚਾਹੀਦੀ ਆ, ਉਹ ਲੀਡਰਸ਼ਿਪ ਵਾਲੀ ਨਹੀਂ ਹੋਣੀ ਚਾਹੀਦੀ, ਸੇਵਾ ਤੇ ਤਿਆਗ ਤੇ ਕੁਰਬਾਨੀ ਵਾਲੀ ਹੋਣੀ ਚਾਹੀਦੀ ਹੈ।
ਕੀ ਸੋਚ ਲੈ ਕੇ ਚੱਲ ਰਹੀ ਹੈ ਜੀ ਸ਼੍ਰੋਮਣੀ akali dal ਕਮੇਟੀ ਤੁਹਾਡੀ ਕੀ ਸੋਚ ਲੈ ਕੇ ਚੱਲ ਰਹੀ?
ਹੈਲੋ, ਗੁਰੂ ਰੂਪ ਸਾਧ ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਜਿਹੜਾ ਪ੍ਰਸ਼ਾਦਾ ਲੰਗਰ ਆ ਗੁਰੂ ਕਾ, ਉਹ ਗੁਰੂ ਘਰ ਹੀ ਆ ਗੁਰਦੁਆਰਾ ਸਾਹਿਬ।
ਨਹੀਂ, ਅਸੀਂ ਤਾਂ ਹੁਕਮ ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਆ, ਜਥੇਦਾਰ ਸਾਹਿਬ ਦਾ, ਉਹ ਆਦੇਸ਼ ਤੇ ਪਹਿਰਾ ਦੇ ਰਹੇ ਆ।
ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਉੱਥੇ ਗੁਰੂ
ਕਿਸ ਤਰੀਕੇ ਦਾ ਰਿਸਪੌਂਸ ਮਿਲ ਰਿਹਾ ਭਰਤੀ?
ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਤੁਸੀਂ, ਹਰ ਜਿੱਥੇ ਵੀ ਜਾ ਰਹੇ ਆ ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਰਹੇ ਨੇ ਤੇ ਕਾਪੀਆਂ ਜੋ ਡਿਮਾਂਡ ਪੂਰੀ ਨਹੀਂ ਹੋ ਰਹੀ, ਅਸੀਂ ਪੂਰਾ ਪਾਰਦਰਸ਼ੀ ਭਰਤੀ ਕਰ ਰਹੇ ਹਾਂ।
ਘਰ ਜਾ ਕੇ ਲੰਗਰ ਛਕੋ।
ਨਾਲ ਪੂਰਾ ਜਿਹੜਾ ਆਧਾਰ ਕਾਰਡ ਨੰਬਰ ਹਰੇਕ ਦਾ ਭਰਿਆ ਜਾ ਰਿਹਾ ਵਾ, ਕੋਈ ਗਿਣਤੀ ਦਾ ਮਸਲਾ ਨਹੀਂ। ਇਹ ਆ ਵੀ ਜਿੰਨੀ ਹੋਵੇ ਸਹੀ ਹੋਵੇ, ਸਾਡੀ ਕੱਲ੍ਹ ਨੂੰ ਕੋਈ ਮਰਜ਼ੀ ਪੜਤਾਲ ਕਰ ਲਵੇ ਭਰਤੀ ਦੀ। ਸੋ ਇਸ ਲਈ ਇੱਥੇ ਕੋਈ ਸਾਡਾ ਕੋਈ ਸਵਾਰਥ ਨਹੀਂ।
ਹੈਲੋ, ਐ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਗੁਰਦੁਆਰਾ ਸਾਹਿਬ ਲੰਗਰ ਹੈਗਾ, ਖੁੱਲੇ ਥਾਂ ਬੈਠ ਕੇ ਛਕੋ।
ਅਸੀਂ ਤਾਂ ਲੀਡਰਸ਼ਿਪ ਨੂੰ ਵੀ ਕਹਿੰਦੇ ਆ ਵੀ ਸਾਤੋਂ ਜਿਹੜਾ ਐਫੀਡੇਵਿਟ ਲੈਣਾ ਲੈ ਲਓ, ਜਿਹੜੇ ਤਿਆਗ ਦਾ ਸਾਤੋਂ ਲੈਣਾ ਲੈਣ ਨੂੰ ਤਿਆਰ ਆ, ਲੇਕਿਨ ਪੰਥ ਦੀਆਂ ਭਾਵਨਾਵਾਂ ਅਨੁਸਾਰ ਇਹ ਪਾਰਟੀ ਕੰਮ ਕਰੇ, ਸੇਵਾ ਨਿਭਾਵੇ।
ਟਰਾਲੀ ਵਿੱਚ ਤੁਸੀਂ ਜ਼ਿਆਦਾ ਤੰਗ ਹੋ ਕੇ ਛਕ ਰਹੇ ਹੋ, ਰਸ਼ ਪੈਂਦਾ। ਗੁਰੂ ਘਰ ਨਾਲ ਆ, ਨਾਲ ਖੁੱਲੀ ਜਗ੍ਹਾ ਵਾ, ਉੱਥੇ ਵੀ ਲੱਗਿਆ ਵਰਤਾਵੇ ਉੱਥੇ ਆ। ਗੁਰੂ ਘਰ ਬਹਿ ਕੇ ਆਰਾਮ ਨਾਲ ਲੰਗਰ ਛਕੋ ਸਾਰੇ ਜਣੇ।
ਸੁਰੱਖਿਆ ਨੂੰ ਲੈ ਕੇ ਤੇ ਈਡੀ ਦੀਆਂ ਰੇਡਾਂ ਨੂੰ ਲੈ ਕੇ ਬੜੀ ਆਵਾਜ਼ ਉਠਾਈ ਜਾਂਦੀ ਹੈ ਜੀ, ਬੜਾ ਕੁਝ ਬੋਲਿਆ ਜਾਂਦਾ, ਕੀ ਕਹਿੰਦੇ ਤੁਸੀਂ?
ਤੇ ਦੁਬਾਰਾ ਫਿਰ ਬੇਨਤੀ ਆ ਕਿ ਗੁਰੂ ਕਾ ਲੰਗਰ ਬਿਲਕੁਲ ਤਿਆਰ ਹੈ, ਛਕੋ।
ਕਿਹਦੇ ਤੇ?
ਸੁਰੱਖਿਆ ਨੂੰ ਲੈ ਕੇ ਜਦ ਕਿਸੇ ਦੀ ਸੁਰੱਖਿਆ ਹਟਾ ਲਈ ਜਾਵੇ ਤਾਂ ਉਹ ਮੁੱਦਾ ਬਣਾ ਲਿਆ ਜਾਂਦਾ, ਜੇ ਈਡੀ ਦੀਆਂ ਰੇਡਾਂ ਹੋਣ ਲੱਗਦੀਆਂ ਤਾਂ ਮੁੱਦਾ ਬਣਾ ਲਿਆ ਜਾਂਦਾ।
ਦੇਖੋ, ਇਦੋਂ ਜ਼ਰੂਰੀ ਪੰਜਾਬ ਦੇ ਮਸਲੇ ਜ਼ਰੂਰੀ ਨੇ। ਪੰਜਾਬ ਦੇ ਮਸਲੇ, ਪਾਣੀਆਂ ਦੇ ਮਸਲੇ, ਬੰਦੀ ਸਿੰਘਾਂ ਦੇ ਮਸਲੇ, ਕਿਸਾਨਾਂ ਦੇ ਮਸਲੇ, ਮੈਂ ਕਹਿੰਦਾ ਉਹ ਅਹਿਮ ਨੇ ਸਾਡੇ ਲਈ। ਸੋ ਉਸ ਪਾਸੇ ਧਿਆਨ ਦੇਣ ਦੀ ਲੋੜ ਆ।